Bikram Singh Majithia case 'ਚ ਨਵੀਂ Update ਸਾਹਮਣੇ ਆਈ ਹੈ। Bikram Singh Majithia ਦੀ ਜੋ ਅੱਜ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਅਦਾਲਤ 'ਚ ਸੁਣਵਾਈ ਹੋਣੀ ਸੀ, ਉਹ ਇੱਕ ਵਾਰ ਫਿਰ ਤੋਂ ਟਲ ਗਈ ਹੈ। ਜੀ ਹਾਂ, ਅੱਜ Bikram Singh Majithia ਦੀ ਜ਼ਮਾਨਤ ਪਟੀਸ਼ਨ ਤੇ ਜੋ ਸੁਣਵਾਈ ਸੀ, ਹੁਣ ਉਹ ਫਿਰ ਤੋਂ ਟਲ ਕੇ ਤੇ ਹੁਣ ਉਹ ਛੇ ਅਗਸਤ ਨੂੰ ਹੋਵੇਗੀ। ਇਸ ਤੋਂ ਪਹਿਲਾਂ ਵੀ Bikram Singh Majithia ਦੀ ਜ਼ਮਾਨਤ ਪਟੀਸ਼ਨ ਦੀ ਸੁਣਵਾਈ ਸੀ, ਉਹ ਅੱਗੇ ਹੋ ਗਈ ਸੀ। ਉਸ ਤੋਂ ਬਾਅਦ ਅੱਜ ਦੀ ਤਰੀਕ ਦਿੱਤੀ ਗਈ ਸੀ ਚਾਰ ਅਗਸਤ ਦੀ ਤੇ ਹੁਣ ਜਾਣਕਾਰੀ ਸਾਹਮਣੇ ਆਈ ਹੈ ਕਿ Bikram Singh Majithia ਦੀ ਜੋ ਜ਼ਮਾਨਤ ਪਟੀਸ਼ਨ ਦੀ ਸੁਣਵਾਈ ਹੈ, ਉਹ ਅੱਜ ਵੀ ਟਾਲ ਕੇ ਹੁਣ ਛੇ ਅਗਸਤ ਨੂੰ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਦੋ ਤਰੀਕ ਨੂੰ Bikram Singh Majithia ਦੀ ਨਿਆਇਕ ਹਿਰਾਸਤ ਵੀ ਖਤਮ ਹੋ ਗਈ ਸੀ ਤੇ ਉਸ ਤੋਂ ਬਾਅਦ ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ ਹੋਰ Bikram Singh Majithia ਦੀ ਵਧਾ ਦਿੱਤੀ ਤੇ ਚੌਦਾਂ ਤਰੀਕ ਨੂੰ ਹੁਣ ਉਹਨਾਂ ਦੀ ਨਿਆਇਕ ਹਿਰਾਸਤ ਜੋ ਖਤਮ ਹੋ ਰਹੀ ਹੈ ਤੇ ਅਗਲੀ ਜੋ ਪੇਸ਼ੀ ਹੈ ਹੁਣ ਉਹਨਾਂ ਦੀ ਚੌਦਾਂ ਅਗਸਤ ਨੂੰ ਹੋਵੇਗੀ। ਤੇ ਇਸ ਦੇ ਨਾਲ ਹੀ ਜੋ ਬੈਰਕ ਬਦਲਣ ਦੀ ਵੀ ਸੁਣਵਾਈ ਸੀ Bikram Singh Majithia case 'ਚ, ਉਸ ਦੀ ਜੋ ਸੁਣਵਾਈ ਹੈ ਉਹ ਛੇ ਅਗਸਤ ਨੂੰ ਹੋਣੀ ਹੈ। ਤੇ ਇਸ ਤੋਂ ਪਹਿਲਾਂ ਹੀ ਅੱਜ ਯਾਨੀ ਕਿ ਚਾਰ ਅਗਸਤ ਨੂੰ ਉਹਨਾਂ ਦੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਸੁਣਵਾਈ ਹੋਣੀ ਸੀ, ਲੇਕਿਨ ਹੁਣ ਜਾਣਕਾਰੀ ਸਾਹਮਣੇ ਆਈ ਕਿ ਜ਼ਮਾਨਤ ਪਟੀਸ਼ਨ ਦੀ ਜੋ ਸੁਣਵਾਈ ਹੈ ਫਿਰ ਤੋਂ ਟਾਲ ਦਿੱਤੀ ਗਈ ਹੈ ਤੇ ਉਸ ਨੂੰ ਹੁਣ ਛੇ ਅਗਸਤ ਕਰ ਦਿੱਤਾ ਗਿਆ। ਤੇ ਛੇ ਅਗਸਤ ਨੂੰ ਹੁਣ Bikram Singh Majithia case 'ਚ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਸੁਣਵਾਈ ਹੋਵੇਗੀ ਤੇ ਇਸ ਦੇ ਨਾਲ ਹੀ ਉਸੇ ਦਿਨ ਛੇ ਅਗਸਤ ਨੂੰ ਹੀ ਬੈਰਕ ਬਦਲਣ ਦੀ ਵੀ ਜੋ ਸੁਣਵਾਈ ਹੈ ਉਹ ਸੇਮ ਦਿਨ ਹੀ ਛੇ ਅਗਸਤ ਨੂੰ ਹੋਵੇਗੀ। ਦੱਸ ਦਈਏ ਕਿ ਪਿਛਲੇ ਡੇਢ ਮਹੀਨੇ ਤੋਂ Bikram Singh Majithia Nabha ਜੇਲ੍ਹ 'ਚ ਬੰਦ ਨੇ। ਪੱਚੀ ਜੂਨ ਨੂੰ ਉਹਨਾਂ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਵਿਜੀਲੈਂਸ ਦੀ ਟੀਮ ਨੇ ਗ੍ਰਿਫਤਾਰ ਕੀਤਾ ਸੀ। ਪੱਚੀ ਜੂਨ ਉਹਨਾਂ ਦੇ ਘਰ ਤੇ ਵਿਜੀਲੈਂਸ ਦੀ ਰੇਡ ਹੋਈ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ Bikram Singh Majithia ਜੋ ਹੈਗੇ ਲਾਂਬਾ ਜੇਲ੍ਹ 'ਚ ਇਸ ਵਕਤ ਬੰਦ ਨੇ ਤੇ ਉਹਨਾਂ ਦੀ ਨਿਆਇਕ ਹਿਰਾਸਤ ਵੀ ਚੌਦਾਂ ਦਿਨ ਲਈ ਵਧਾ ਦਿੱਤੀ ਗਈ ਹੈ। ਦੋ ਤਰੀਕ ਨੂੰ ਉਹਨਾਂ ਦੀ ਪੇਸ਼ੀ ਵੀਡੀਓ ਕਾਨਫਰੰਸ ਦੇ ਰਾਹੀਂ ਹੋਈ ਸੀ ਤੇ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਅਗਲੀ ਜੋ ਪੇਸ਼ੀ ਉਹਨਾਂ ਦੀ ਚੌਦਾਂ ਅਗਸਤ ਨੂੰ ਉਹ ਵੀ ਵੀਡੀਓ ਕਾਨਫਰੰਸ ਦੇ ਰਾਹੀਂ ਹੋਵੇਗੀ। ਤੇ ਇਸ ਦੇ ਨਾਲ ਹੀ ਉਹਨਾਂ ਦੀ ਜਿਹੜੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਜੋ ਯਾਚਿਕਾ ਸੀਗੀ, ਉਸ ਤੇ ਜਿਹੜੀ ਸੁਣਵਾਈ ਹੋਣੀ ਸੀ ਉਹ ਟਾਲ ਦਿੱਤੀ ਗਈ ਸੀ ਪਹਿਲੇ ਵੀ, ਤੇ ਉਸ ਤੋਂ ਬਾਅਦ ਅੱਜ ਦੀ ਤਾਰੀਖ ਦਿੱਤੀ ਗਈ ਸੀ। ਤੇ ਹੁਣ ਵੱਡੀ ਖਬਰ ਸਾਹਮਣੇ ਆਈ ਹੈ ਕਿ ਅੱਜ ਵੀ ਉਹਨਾਂ ਦੀ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਜੋ ਸੁਣਵਾਈ ਹੈ ਉਸ ਨੂੰ ਟਾਲ ਕੇ ਛੇ ਅਗਸਤ ਕਰ ਦਿੱਤਾ ਗਿਆ। ਤੇ ਹੁਣ ਛੇ ਅਗਸਤ ਨੂੰ ਜ਼ਮਾਨਤ ਪਟੀਸ਼ਨ ਨੂੰ ਲੈ ਕੇ ਤੇ ਬੈਰਕ ਬਦਲਣ ਦੀ ਜੋ ਸੁਣਵਾਈ ਹੈ, ਇਹ ਦੋਨਾਂ ਤੇ ਸੁਣਵਾਈ ਜੋ ਹੈ ਹੁਣ Bikram Singh Majithia ਦੇ ਕੇਸ 'ਚ ਛੇ ਅਗਸਤ ਨੂੰ ਹੋਵੇਗੀ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਆਖਿਰ ਉਹਨਾਂ ਦੀ ਜਿਹੜੀ ਛੇ ਅਗਸਤ ਨੂੰ ਵੀ ਹੁਣ ਸੁਣਵਾਈ ਹੋਣੀ ਹੈ, ਹੁਣ ਫੇਰ ਤੋਂ ਅੱਗੇ ਟਲ ਜਾਵੇਗੀ ਜਾਂ ਉਸ ਤੇ ਕੋਈ ਫੈਸਲਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.